ਦੇ ਵਿੱਚ ਫਾਰਮਰ ਸੁਸਾਈਡ, ਸਭ ਤੋਂ ਵੱਧ ਸੁਸਾਈਡ ਫਾਰਮਰ ਪੰਜਾਬ ਦੇ ਕਰ ਰਹੇ ਨੇ। ਉਹਨਾਂ ਦੀ ਪੇਇੰਗ ਕਪੈਸਿਟੀ ਬਿਲਕੁਲ ਨਹੀਂ ਹੈ ਤੇ ਅੱਜ ਇਹ ਇੱਕ ਹੋਰ ਨਵੀਂ ਸੱਟ ਜਿਹੜੀ ਉਹਨਾਂ ਨੇ ਮਾਰ ਦਿੱਤੀ। ਇੱਕ ਦੂਸਰੀ, ਉਹ ਕਹੀ ਜਾਂਦੇ ਨੇ ਡਾਈਵਰਸੀਫਿਕੇਸ਼ਨ, ਡਾਈਵਰਸੀਫਿਕੇਸ਼ਨ ਜੀ, ਕਮੇਟੀ ਬਣਾਤੀ, ਐਗਰੀਕਲਚਰ ਪਾਲਿਸੀ, ਉਹ ਕਰਨਾ ਕਰਾਉਣਾ ਕੱਖ ਨਹੀਂ, ਸਿਰਫ ਜੁਮਲੇ ਨੇ। ਇਹ ਹਾਸ ਰਸ ਦੇ ਕਲਾਕਾਰ ਦੀ ਸਰਕਾਰ ਹੈ। ਇਹ ਲਤੀਫੇ ਸੁਣਾ ਕੇ ਲੋਕਾਂ ਨੂੰ ਮੂਰਖ ਬਣਾ ਰਿਹਾ। ਔਰ ਜੇ ਇਹਨਾਂ ਨੇ ਡਾਈਵਰਸੀਫਿਕੇਸ਼ਨ ਕਰਨੀ ਹੈ ਤਾਂ ਆਇਲ ਸੀਡਸ, ਮੱਕੀ, ਜਿਹੜੀਆਂ ਦੂਸਰੀਆਂ ਫਸਲਾਂ ਨੇ, ਦਾਲਾਂ ਨੇ, ਉਹਨਾਂ ਦੀ ਖਰੀਦ ਸ਼ੁਰੂ ਕਰਨ। ਮੂੰਗੀ ਦੀ ਫਸਲ ਖਰੀਦਣੀ ਸ਼ੁਰੂ ਕੀਤੀ ਸੀ, ਅੱਧ ਵਿਚਾਲੇ ਛੱਡਤੀ। ਉਹਦੇ ਜਿਹੜੇ ਪੈਸੇ ਬਕਾਇਆ ਭਾਵੰਤਰ ਚ ਵੀ ਦੇਣੇ ਸੀ, ਉਹ ਕਿਸੇ ਨੂੰ ਦਿੱਤੇ ਨਹੀਂ, ਕਿਸੇ ਨੂੰ ਦੇ ਦਿੱਤੇ, ਕਿਸੇ ਨੂੰ ਨਹੀਂ ਦਿੱਤੇ। ਤੇ ਜਿਹੜੀ ਆਇਲ ਸੀਡਸ ਨੇ, ਅਸੀਂ ਇੰਪੋਰਟ ਕਰਦੇ ਹਾਂ ਬਾਹਰੋਂ, ਇੱਥੇ ਕੋਈ ਖਰੀਦਦਾ ਨਹੀਂ, 4000 ਰੁਪਏ ਨੂੰ ਸਰੋਂ ਵਿਕਦੀ ਨਹੀਂ। ਤੇ ਇਸੇ ਤਰ੍ਹਾਂ ਮੱਕੀ ਰੁਲਦੀ ਹੈ। ਹਰ ਫਸਲ ਇੱਥੇ MSP ਹੈ। MSP without procurement means zero. ਉਹਦਾ ਮਤਲਬ ਕੀ ਰਹਿ ਜਾਂਦਾ ਜੇ ਤੁਸੀਂ MSP ਤੈਅ ਕਰਤੀ, ਉਹ ਮਾਰਕੀਟ 'ਚ ਮਿਲਣੀ ਨਹੀਂ। ਇਸੇ ਕਰਕੇ ਸਾਡੀ ਜਿਹੜੀ ਲੜਾਈ, ਅਸੀਂ ਕਹਿੰਦੇ ਹਾਂ ਵੀ ਇੱਕ
ਇਹ ਜਿਹੜੇ ਪਿੰਨ ਤੁਸੀਂ ਦੇਖ ਰਹੇ ਹੋ ਮੈਂ ਲਾਏ ਹੋਏ ਨੇ,
ਗਰੰਟੀ ਕਰੇ, ਜੇ ਕੋਈ MSP ਤੋਂ ਘੱਟ ਖਰੀਦੇ, ਇਹ ਆਫੈਂਸ ਹੋਵੇ ਔਰ ਉਹਦੇ ਉੱਤੇ ਪਰਚਾ ਦਰਜ ਹੋਵੇ। ਆਹੀ ਮੰਗ ਅਸੀਂ ਕਰਦੇ ਹਾਂ ਨਾ। ਜੇ ਸਰਕਾਰ ਇਮਾਨਦਾਰੀ ਨਾਲ MSP ਤੈਅ ਕਰਦੀ ਹੈ, ਫਿਰ ਉਹਦੇ ਵਿੱਚ ਇੱਕ ਵੱਡਾ ਸਵਾਲ ਹੈ, ਉਹ MSP ਦਾ ਜਿਹੜਾ ਅਕਾਊਂਟ ਫਾਰ ਕਰਨ ਦਾ ਸਾਰਾ ਫਾਰਮੂਲਾ, ਉਹ ਵੀ ਬੜਾ ਇੱਕ ਵੱਡਾ ਸਵਾਲ ਹੈ। ਉਹ ਵੀ ਬੜਾ ਵਾਹੀਆਤ ਉਹਦੇ ਵਿੱਚ ਗੱਲਾਂ ਲਿਖੀਆਂ ਜਿਹੜੀਆਂ ਕਿਸਾਨ ਦੀ ਜ਼ਿੰਮੇਵਾਰੀ ਨਹੀਂ। ਤੋ ਇਹ ਸਾਰਾ ਕੁਝ ਜਿਹੜਾ ਸਰਕਾਰ ਡਾਈਵਰਸੀਫਿਕੇਸ਼ਨ ਤੇ ਪੰਜਾਬ ਵਾਲੇ ਨੇ ਇੱਕ ਨਵਾਂ ਹੀ ਕੰਮ ਕਰਤਾ। ਇੱਕ BCG ਨਾਂ ਦੀ ਕੰਪਨੀ ਨੂੰ ਠੇਕਾ ਦੇ ਦਿੱਤਾ ਡਾਈਵਰਸੀਫਿਕੇਸ਼ਨ ਵਾਸਤੇ, ਜਿਹਦਾ ਕੋਈ ਖੇਤੀ ਨਾਲ ਕੋਈ ਸੰਬੰਧ ਹੀ ਨਹੀਂ, ਉਹਦਾ ਖੇਤੀ ਦਾ ਕੋਈ ਤਜਰਬਾ ਹੀ ਨਹੀਂ। ਕਹਿੰਦੇ ਜੀ ਅਸੀਂ ਟੈਂਡਰ ਫਲੋਟ ਕੀਤੇ, ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਇਹ ਟੈਂਡਰ ਇਹਨਾਂ ਨੇ ਫਲਾਣੇ ਨੂੰ ਦੇਣਾ, ਕਿਸੇ ਨੇ ਟੈਂਡਰ ਭਰਿਆ ਹੀ ਨਹੀਂ। ਤੇ ਉਹੀ ਤਿੰਨ ਵਾਰੀ, ਤਿੰਨ ਵਾਰੀ ਟੈਂਡਰ ਮੰਗੇ, ਇੱਕੋ ਕੰਪਨੀ ਦਾ ਆਇਆ, ਉਹਨੂੰ ਜਿਹਨੂੰ ਕੋਈ ਤਜਰਬਾ ਨਹੀਂ। ਉਹ ਇੰਡਸਟਰੀ 'ਚ ਉਹਨੇ ਕੰਮ ਕੀਤਾ ਹੈ, ਉਹਨੇ ਟ੍ਰੇਡ 'ਚ ਕੰਮ ਕੀਤਾ ਹੈ, ਪਰ ਖੇਤੀ ਦਾ ਅੱਜ ਤੱਕ ਉਹਨੇ ਕੋਈ ਕੰਮ ਡੱਕਾ ਦੂਹਰਾ ਨਹੀਂ ਕੀਤਾ, ਕਿਉਂਕਿ ਉਹ ਇਹਨਾਂ ਦਾ ਚਹੇਤਾ ਹੈ। ਇਸ ਕਰਕੇ 8, 8.5 ਕਰੋੜ ਰੁਪਈਆ ਉਹਨੂੰ ਪੰਜਾਬ ਦਾ ਪੂਜਣ ਲੱਗੇ ਨੇ। ਤੁਸੀਂ ਲੋਕਾਂ ਤੇ ਭਾਰ ਪਾਈ ਜਾ ਰਹੇ ਹੋ, ਆਪਣੇ ਗੁਲਛਰੇ ਉਡਾਈ ਜਾ ਰਹੇ ਹੋ। ਇਹ ਕਿੰਨੀ ਦੇਰ ਚੱਲੇਗਾ? ਇੱਕ ਗੱਲ, BCG, ਬਹੁਤ ਵੱਡੀ ਰਿਪੋਰਟ ਛਪੀ ਹੈ, ਤਾਂ ਮੀਡੀਆ ਦੇ ਵਿੱਚ ਆ ਚੁੱਕਾ, ਟ੍ਰਿਬਿਊਨ ਨੇ ਬਹੁਤ ਵੱਡਾ ਇਹਨੂੰ ਥਾਂ ਦਿੱਤੀ। ਔਰ ਅਸੀਂ ਸਮਝਦੇ ਹਾਂ ਵੀ ਡਾਈਵਰਸੀਫਿਕੇਸ਼ਨ ਕੋਈ ਔਖਾ ਕੰਮ ਨਹੀਂ। ਸਰਕਾਰ ਗਰੰਟੀ ਕਰ ਦੇ ਵੀ ਕਿਹੜੀ ਚੀਜ਼ ਉਹ ਖਰੀਦੇਗੀ। ਜਦੋਂ ਕਿਸਾਨ ਨੂੰ ਤਸੱਲੀ ਹੋ ਗਈ ਵੀ ਜਿਹੜੀ ਮੈਂ ਦਾਲ ਪੈਦਾ ਕਰਦਾ, ਮੈਂ ਆਇਲ ਸੀਡ ਪੈਦਾ ਕਰਦਾ, ਉਹ MSP ਤੇ ਵਿਕੇਗਾ, ਆਟੋਮੈਟਿਕਲੀ ਉਧਰ ਸਵਿਚ ਓਵਰ ਕਰ ਦੇਣਗੇ ਕਿਸਾਨ, ਕਿਉਂਕਿ ਸਰਕਾਰ ਖਰੀਦਦੀ ਨਹੀਂ, ਇਸ ਕਰਕੇ ਮਜਬੂਰੀ ਹੈ ਉਹਦੀ। ਉਹ ਫਿਰ ਮਜਬੂਰੀ ਵਸ ਜਿਹੜਾ ਉਹ ਕਣਕ ਝੋਨੇ ਤੇ ਫਸਿਆ ਹੋਇਆ ਹੈ। ਉਹ ਸਾਰੇ ਸਮਝਦੇ ਨੇ, ਇਹਦੇ ਜਿਹੜੇ ਕਮੀਆਂ ਪੇਸ਼ੀਆਂ ਸਾਰੀਆਂ ਉਹਨੂੰ ਪਤਾ ਹੈ, ਪਰ ਉਹ ਸਿਰਫ ਕਿਉਂਕਿ ਦੂਜੀਆਂ ਫਸਲਾਂ ਦੀ ਖਰੀਦ ਕੋਈ ਨਹੀਂ ਹੈ, ਉਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਰਹਿ ਜਾਂਦਾ ਔਰ ਕਣਕ ਝੋਨੇ ਦੇ ਜਾਲ ਵਿੱਚ ਫਸੇ ਆ। ਇਦਾਂ ਡਾਈਵਰਸਿਫਿਕੇਸ਼ਨ ਨਹੀਂ ਹੋਣੀ। ਕਈ ਸਰਕਾਰਾਂ ਆ ਕੇ ਚਲੀ ਗਈਆਂ ਇਹ ਗੱਲ ਕਰਕੇ, ਇਹ ਸਰਕਾਰ ਵੀ ਗੱਲਾਂ ਕਰਕੇ ਚਲੀ ਜਾਊ। ਡਾਈਵਰਸਿਫਿਕੇਸ਼ਨ ਕਰਨੀ ਹੈ ਤਾਂ ਸਾਰੀਆਂ ਚੀਜ਼ਾਂ ਖਰੀਦਣੀਆਂ ਪੈਣਗੀਆਂ। ਇੱਕ DSR ਵਾਲਿਆਂ ਨੂੰ ਕੁਝ ਨਹੀਂ ਦਿੱਤਾ, ਤਾਂ ਜਿਹੜੇ ਨੈਚੁਰਲ ਕਲੈਮਟੀਜ਼ ਨਾਲ ਪਿੱਛੇ ਕਣਕ ਦਾ ਨੁਕਸਾਨ ਹੋਇਆ ਸੀ, ਉਹ ਕਿਸੇ ਨੂੰ, ਗੱਲਾਂ ਹੀ ਨੇ ਸਾਰੀਆਂ, ਤਾਂ ਪ੍ਰੈਕਟੀਕਲੀ ਫੀਲਡ ਵਿੱਚ ਕੁਝ ਨਹੀਂ ਹੋ ਰਿਹਾ। ਤੇ ਦੂਜੀ ਗੱਲ ਜਿਹੜੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਅੱਜ ਸਾਰੇ ਪੰਜਾਬ 'ਚ ਤਰਾਹੀ ਤਰਾਹੀ ਹੋਈ ਪਈ ਹੈ, ਰੋਜ਼ ਕਤਲ ਹੁੰਦੇ ਨੇ, ਰੋਜ਼ ਡਾਕੇ ਵੱਜਦੇ ਨੇ। ਐਦਾਂ ਲੱਗਦਾ ਜਿਵੇਂ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕੋਈ ਦਿਨ ਸੁੱਕਾ ਨਹੀਂ ਜਾਂਦਾ ਜਿੱਦਣ ਵੱਡੇ ਵੱਡੇ ਡਾਕੇ ਨਾ ਪੈਂਦੇ ਹੋਣ। ਲੁਧਿਆਣੇ 'ਚ ਉਹ ਕੈਸ਼ ਦਾ ਡਾਕਾ ਪੈ ਗਿਆ, 8 ਕਰੋੜ 49 ਲੱਖ ਉਹ ਲੈ ਗਏ। ਤੇ ਅੰਮ੍ਰਿਤਸਰ 'ਚ ਇੱਕ ਨੌਜਵਾਨ ਨੂੰ ਉਹਦੇ ਕੋਲੋਂ ਕੈਸ਼ ਖੋਹ ਕੇ ਲੈ ਗਏ। ਇੱਕ ਮੋਗੇ ਦਾ ਸੁਨਿਆਰਾ ਸੀ ਵਿਚਾਰਾ, ਉਹਨੂੰ ਗੋਲੀ ਮਾਰ ਕੇ ਮਾਰ ਗਏ। ਤਾਂ ਇਹ ਰੋਜ਼ ਕਿੰਨੀ, ਸਰਕਾਰ ਕਿੱਥੇ ਹੈ? ਲੋਕਾਂ ਦੀ ਸਿਕਿਉਰਿਟੀ, ਆਪਣੀ ਸਿਕਿਉਰਿਟੀ ਦਾ ਤਾਂ ਪ੍ਰਬੰਧ ਕੀਤਾ, ਸਰਕਾਰ ਕਿੱਥੇ ਹੈ ਫਿਰ? ਲੋਕੀ ਮਾਯੂਸ ਨੇ ਪੰਜਾਬ ਦੇ ਲੋਕ, ਔਰ ਅਫਸੋਸ ਇਹ ਹੈ ਵੀ ਪੋਲੀਟੀਕਲ ਲੀਡਰਸ਼ਿਪ ਨੂੰ ਲੋਕਾਂ ਦੀ ਚਿੰਤਾ ਨਹੀਂ, ਆਪਣੀ ਕੁਰਸੀ ਦੀ ਚਿੰਤਾ ਹੈ। ਲੋਕਾਂ ਨੂੰ ਮੂਰਖ ਸਮਝਣ ਲੱਗ ਪਏ, ਇਸ ਕਰਕੇ ਦਿਨ ਬ ਦਿਨ ਮਾਹੌਲ ਵਿਗੜ ਰਿਹਾ ਹੈ। ਕਿਸਾਨ ਹੈ, ਉਹਦੇ ਕੋਲ ਅੰਦੋਲਨ ਕਰਨ ਤੋਂ ਸਿਵਾ ਹੁਣ ਕੋਈ ਰਸਤਾ ਨਹੀਂ ਬਚਿਆ। ਹਰਿਆਣੇ 'ਚ MSP ਦਾ ਹੀ ਰੌਲਾ ਪਿਆ ਨਾ, ਤੇ ਜਦੋਂ ਕੱਲ੍ਹ ਉੱਥੇ ਇਕੱਠ ਹੋਇਆ, ਉੱਥੇ ਫਿਰ ਉੱਥੇ ਧਰਨੇ ਤੇ ਬੈਠਣਾ ਪੈ ਗਿਆ ਉਹਨਾਂ ਨੂੰ। ਤੇ ਅਸੀਂ ਵੀ ਉੱਥੇ ਸੀ। ਅਸੀਂ ਅੱਜ ਜਿਹੜਾ ਸਾਰੇ ਪੰਜਾਬ ਵਿੱਚ ਦੇਣੇ ਸੀ ਮੈਮੋਰੈਂਡਮ ਸਾਰੇ, ਅੱਜ ਮੇਰੇ ਖਿਆਲ ਕੋਈ ਤਹਿਸੀਲ ਨਹੀਂ ਬਚੀ ਹੋਣੀ ਜਿੱਥੇ ਸਾਡੇ ਵਰਕਰਾਂ ਨੇ ਅੱਜ ਇਕੱਠੇ ਹੋ ਕੇ ਮੈਮੋਰੈਂਡਮ ਨਹੀਂ ਦਿੱਤੇ, ਤੇ ਉਹਦੇ ਲਈ ਇੱਥੇ ਆਉਣਾ ਪਿਆ। ਮੈਂ ਸਰਕਾਰ ਦੇ ਵਤੀਰੇ ਦੀ ਸਖਤ ਨਿੰਦਾ ਕਰਦਾ। ਸਰਕਾਰ ਨੂੰ ਚਾਹੀਦਾ ਹੈ ਮੇਜ਼ ਤੇ ਬੈਠ ਕੇ ਲੋਕਾਂ ਦੇ ਮਸਲੇ ਹੱਲ ਕਰੇ। ਇਹ ਇਹਨਾਂ ਦੀਆਂ ਕੁਰਸੀਆਂ ਜੱਦੀ ਪੁਸ਼ਤੀ ਨਹੀਂ, ਔਰ ਜਿਸ ਪਾਸੇ ਨੂੰ ਦੇਸ਼ ਨੂੰ ਤੋਰੀ ਜਾ ਰਹੇ ਨੇ, ਇਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਇਹ ਠੀਕ ਨਹੀਂ। ਲੋਕਾਂ ਦੀ ਕੀਮਤ ਉਹਨਾਂ ਨੂੰ ਸਮਝਣੀ ਚਾਹੀਦੀ ਹੈ। ਇਹ ਜੇ ਡੈਮੋਕ੍ਰੇਸੀ ਹੈ ਤਾਂ ਡੈਮੋਕ੍ਰੇਸੀ 'ਚ ਲੋਕ ਵੱਡੇ ਹੁੰਦੇ ਨੇ, ਜਿਹੜੇ ਪੋਲੀਟੀਕਲ ਲੀਡਰ ਨੇ ਇਹ ਵੱਡੇ ਨਹੀਂ ਹੁੰਦੇ। ਅਨਫੋਰਚੂਨੇਟਲੀ ਚਾਹੇ ਕਿਸੇ ਪੋਲੀਟੀਕਲ ਪਾਰਟੀ 'ਚ ਕੋਈ ਬੈਠਾ ਹੈ, ਉਹਨੂੰ ਆਮ ਲੋਕਾਂ ਤੋਂ ਪਿੱਠ ਚੜ੍ਹਨ ਲੱਗ ਗਈ, ਆਮ ਆਦਮੀ ਨੂੰ ਕੁਝ ਸਮਝਦੇ ਨਹੀਂ। ਤੇ ਇਸੇ ਦਾ ਨਤੀਜਾ ਹੈ ਵੀ ਅੱਜ ਲਾਅ ਐਂਡ ਆਰਡਰ ਕੋਈ ਨਹੀਂ, ਇਸੇ ਦਾ ਨਤੀਜਾ ਕੋਈ ਲੋਕਾਂ ਦਾ ਕੋਈ ਸੌਰਦਾ ਨਹੀਂ, ਲੋਕਾਂ 'ਚ ਅਸੰਤੁਸ਼ਟਤਾ ਹੈ, ਲੋਕੀ ਮਾਯੂਸ ਨੇ, ਯੂਥ ਸਾਡਾ ਪਰੇਸ਼ਾਨ ਹੈ। ਕਿਹੜਾ ਵਰਗ ਹੈ ਜਿਹਨੂੰ ਇੱਥੇ ਸ਼ਾਂਤੀ ਨਾਲ ਸ਼ਾਮ ਨੂੰ ਸੌਂਦਾ ਹੈ, ਰੋਟੀ ਉਹਨੂੰ ਚ ਮਿਲਦੀ ਹੈ? ਤੋ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਇੱਕ ਇਹ ਵੀ ਚਰਚਾ ਹੋ ਰਹੀ ਹੈ, ਅਫਸੋਸ ਹੁੰਦਾ ਹੈ। ਮੈਂ ਚਿੱਠੀ ਲਿਖੀ ਭਗਵੰਤ ਮਾਨ ਨੂੰ ਇੱਕ 21 ਤਾਰੀਖ ਨੂੰ ਇਹਨੇ ਬਠਿੰਡੇ ਮੀਟਿੰਗ ਕੀਤੀ ਇੱਕ ਰਾਜਸਥਾਨ ਦੇ ਇੱਕ ਮੈਂਬਰ ਪਾਰਲੀਮੈਂਟ ਨਾਲ। ਉਹਨਾਂ ਨੇ ਸਾਡੇ ਤੇ ਵੀ ਪ੍ਰੈਸ਼ਰ ਪਾਇਆ ਜੀ, ਸਾਨੂੰ ਹੋਰ ਪਾਣੀ ਲੈ ਲੈਣ ਦਿਓ, 1250 ਕਿਊਸਿਕ। ਮੈਂ ਕਿਹਾ ਵੀ ਜਿਹੜਾ ਤੁਹਾਡਾ ਸਾਡੀਆਂ ਨਹਿਰਾਂ ਬੰਦ ਨੇ, ਸਾਡੀਆਂ ਫਸਲਾਂ ਸੁੱਕਦੀਆਂ ਨੇ, ਸਾਡੇ ਬਿਜਾਈ ਨਹੀਂ ਹੋ ਰਹੀ, ਤੇ ਅਸੀਂ ਹੋਰ ਤੁਹਾਨੂੰ ਫਾਲਤੂ ਕਿੱਥੋਂ ਦੇ ਦਈਏ? ਤੁਸੀਂ ਤਾਂ ਪਹਿਲਾਂ ਹੀ ਪਾਣੀ ਮੁਫਤ 'ਚ ਲੈ ਕੇ ਜਾ ਰਹੇ ਹੋ। ਉੱਥੇ ਜਾ ਕੇ ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਮੇਰੇ ਕੋਲ ਰੋਜ਼ ਉੱਥੇ ਮਸ਼ੀਨਾਂ ਲੱਗੀਆਂ, ਅੱਜ ਕੱਲ੍ਹ ਮਿਣਤੀ ਹੋ ਰਹੀ ਹੈ ਪਾਣੀ ਦੀ। ਭਾਰਤ ਸਰਕਾਰ ਨੇ ਮਸ਼ੀਨਾਂ ਲਾਈਆਂ ਸਾਡੀ ਐਜੀਟੇਸ਼ਨ ਦੀ ਵਜ੍ਹਾ ਕਰਕੇ, 40 ਦਿਨ ਡੇਲੀ ਉਹਦੀ ਰਿਕਾਰਡਿੰਗ ਹੋ ਰਹੀ ਹੈ। ਤੇ ਉੱਥੇ ਜਿਹੜੀ ਨਹਿਰ 'ਚ 1500 ਕਿਊਸਿਕ ਪਾਣੀ ਜਾਣਾ ਚਾਹੀਦਾ, ਉਹ 'ਚ 2700, 2860, ਫਾਲਤੂ ਪਾਣੀ ਜਾ ਰਿਹਾ 1500 ਤੇ। ਉਹ ਸਾਰਾ ਰਾਜਸਥਾਨ ਨੂੰ ਆਉਂਦੀ ਇਲੈਕਸ਼ਨ ਲੜਨ ਵਾਸਤੇ ਉੱਥੇ ਤਿਆਰੀ ਕਰ ਰਹੇ ਨੇ। ਪੰਜਾਬ ਦਾ ਪਾਣੀ ਮੁਫਤ ਵਿੱਚ ਦੇ ਰਹੇ ਨੇ। ਭਗਵੰਤ ਮਾਨ ਝੂਠ ਬੋਲ ਰਿਹਾ, ਕਿਸੇ ਨੂੰ ਸਹੀ ਤਸਵੀਰ ਦੱਸਦਾ ਨਹੀਂ। ਅਸੀਂ ਸਾਰਾ 40 ਦਿਨ ਦੀ ਰਿਕਾਰਡਿੰਗ ਜਦੋਂ ਆ ਗਈ ਸਾਰੀ, ਅਸੀਂ ਸਾਰਾ ਉਹ ਜਿਹੜਾ ਡਿਟੇਲ ਹੈ ਉਹ ਨਸ਼ਰ ਕਰਾਂਗੇ।
ਕਿੰਨਾ ਹੋਣਾ ਚਾਹੀਦਾ, ਕਿੰਨਾ ਜਾ ਰਿਹਾ?
ਦੋ ਦੋ ਜਗ੍ਹਾ ਦੀ ਰੀਡਿੰਗਸ ਆਉਂਦੀਆਂ ਨੇ ਰੋਜ਼, ਮੇਰੇ ਕੋਲ ਹੈ ਮੋਬਾਈਲ 'ਚ। ਇੱਕ 'ਚ 2800 ਕੁਛ, ਇੱਕ 'ਚ 2760, ਕਿਤੇ 50 ਕਿਊਸਿਕ ਘਟ ਜਾਂਦਾ ਹੈ, ਕਿਤੇ 100 ਵੱਧ ਜਾਂਦਾ ਹੈ ਡੇਲੀ। ਮਤਲਬ 2700 ਕਿਊਸਿਕ ਦੇ ਉੱਤੇ ਉੱਤੇ ਦੋ ਨਹਿਰਾਂ ਦੇ ਵਿੱਚ ਪਾਣੀ ਜਾ ਰਿਹਾ, ਜਿਹਨਾਂ ਜਾਣਾ ਚਾਹੀਦਾ 1500-1500, ਔਰ ਉਹ ਫਾਲਤੂ ਕਿਹੜੇ ਖਾਤੇ 'ਚ ਜਾ ਰਿਹਾ? BML ਦਾ ਹਾਲੇ ਮਿਣਤੀ ਨਹੀਂ ਹੋ ਰਹੀ, BML ਦੇ ਵਿੱਚ ਵੀ ਪਾਣੀ ਜਾ ਰਿਹਾ। ਔਰ ਪੰਜਾਬ ਦੀ ਤਾਂ ਪਤਾ ਨਹੀਂ, ਪੰਜਾਬ ਬਹੁਤ ਛੇਤੀ ਤਬਾਹ ਹੋਣ ਜਾ ਰਿਹਾ ਹੈ। ਪੰਜਾਬ ਦਾ ਪਾਣੀ ਮੁੱਕ ਰਿਹਾ ਹੈ ਔਰ ਸਾਡਾ ਅੰਦਾਜ਼ਾ ਹੈ ਵੀ 4 ਸਾਲ ਤੋਂ ਪੰਜਾਬ 'ਚ ਪਾਣੀ ਪੀਣ ਨੂੰ ਨਹੀਂ ਮਿਲੇਗਾ, ਜੇ ਹੁਣ ਤੋਂ ਚੌਕਸ ਹੋ ਕੇ ਅਸੀਂ ਆਪਣਾ ਪਾਣੀ ਨਾ ਬਚਾਇਆ। ਅਸੀਂ ਪਾਣੀਆਂ ਦੀ ਲੜਾਈ ਇਸੇ ਕਰਕੇ ਸ਼ੁਰੂ ਕਰਨ ਜਾ ਰਹੇ ਹਾਂ 5 ਅਗਸਤ। ਅੱਜ ਦੀ ਸਥਿਤੀ 'ਚ ਇਹ ਆ ਵੀ ਪੰਜਾਬ ਮੋਹਰੀ ਹੈ ਸਾਰੇ ਦੇਸ਼ ਵਿੱਚ ਸੁਸਾਈਡ ਦੇ ਵਿੱਚ, ਫਾਰਮਰ ਸੁਸਾਈਡ 'ਚ ਸਭ ਤੋਂ ਵੱਧ ਸੁਸਾਈਡ ਫਾਰਮਰ ਪੰਜਾਬ ਦੇ ਕਰ ਰਹੇ ਨੇ। ਉਹਨਾਂ ਦੀ ਪੇਇੰਗ ਕਪੈਸਿਟੀ ਬਿਲਕੁਲ ਨਹੀਂ ਹੈ ਤੇ ਅੱਜ ਇਹ ਇੱਕ ਹੋਰ ਨਵੀਂ ਸੱਟ ਜਿਹੜੀ ਉਹਨਾਂ ਨੇ ਮਾਰ ਦਿੱਤੀ ਇੱਕ। ਦੂਸਰੀ, ਉਹ ਕਹੀ ਜਾਂਦੇ ਨੇ ਡਾਈਵਰਸੀਫਿਕੇਸ਼ਨ, ਡਾਈਵਰਸੀਫਿਕੇਸ਼ਨ ਹੈ ਜੀ, ਕਮੇਟੀ ਬਣਾਤੀ, ਐਗਰੀਕਲਚਰ ਪਾਲਿਸੀ ਉਹ ਕਰਨਾ ਕਰਾਉਣਾ ਕੱਖ ਨਹੀਂ, ਸਿਰਫ ਜੁਮਲੇ ਨੇ। ਇਹ ਹਾਸ ਰਸ ਦੇ ਕਲਾਕਾਰ ਦੀ ਸਰਕਾਰ ਹੈ, ਇਹ ਲਤੀਫੇ ਸੁਣਾ ਕੇ ਲੋਕਾਂ ਨੂੰ ਮੂਰਖ ਬਣਾ ਰਿਹਾ। ਔਰ ਜੇ ਇਹਨਾਂ ਨੇ ਡਾਈਵਰਸੀਫਿਕੇਸ਼ਨ ਕਰਨੀ ਹੈ ਤਾਂ ਆਇਲ ਸੀਡਸ, ਮੱਕੀ, ਜਿਹੜੀਆਂ ਦੂਸਰੀਆਂ ਫਸਲਾਂ ਨੇ, ਦਾਲਾਂ ਨੇ, ਉਹਨਾਂ ਦੀ ਖਰੀਦ ਸ਼ੁਰੂ ਕਰਨ। ਮੂੰਗੀ ਦੀ ਫਸਲ ਖਰੀਦਣੀ ਸ਼ੁਰੂ ਕੀਤੀ ਸੀ, ਅੱਧ ਵਿਚਾਲੇ ਛੱਡਤੀ। ਉਹਦੇ ਜਿਹੜੇ ਪੈਸੇ ਬਕਾਇਆ ਭਾਵੰਤਰ ਚ ਵੀ ਦੇਣੇ ਸੀ, ਉਹ ਕਿਸੇ ਨੂੰ ਦਿੱਤੇ ਨਹੀਂ, ਕਿਸੇ ਨੂੰ ਦੇ ਦਿੱਤੇ, ਕਿਸੇ ਨੂੰ ਨਹੀਂ ਦਿੱਤੇ। ਤੇ ਜਿਹੜੀ ਆਇਲ ਸੀਡਸ ਨੇ ਅਸੀਂ ਇੰਪੋਰਟ ਕਰਦੇ ਹਾਂ ਬਾਹਰੋਂ, ਇੱਥੇ ਕੋਈ ਖਰੀਦਦਾ ਨਹੀਂ, 4000 ਰੁਪਏ ਨੂੰ ਸਰੋਂ ਵਿਕਦੀ ਨਹੀਂ। ਤੇ ਇਸੇ ਤਰ੍ਹਾਂ ਮੱਕੀ ਰੁਲਦੀ ਹੈ। ਹਰ ਫਸਲ ਇੱਥੇ MSP ਹੈ, MSP without procurement means zero.
ਉਹਦਾ ਮਤਲਬ ਕੀ ਰਹਿ ਜਾਂਦਾ ਜੇ ਤੁਸੀਂ MSP ਤੈਅ ਕਰਤੀ, ਉਹ ਮਾਰਕੀਟ 'ਚ ਮਿਲਣੀ ਨਹੀਂ? ਇਸੇ ਕਰਕੇ ਸਾਡੀ ਜਿਹੜੀ ਲੜਾਈ, ਅਸੀਂ ਕਹਿੰਦੇ ਹਾਂ ਵੀ ਇੱਕ ਕਾਨੂੰਨ ਹੋਣਾ ਚਾਹੀਦਾ ਜਿਹੜਾ ਗਰੰਟੀ ਕਰੇ, ਜੇ ਕੋਈ MSP ਤੋਂ ਘੱਟ ਖਰੀਦੇ, ਇਹ ਆਫੈਂਸ ਹੋਵੇ ਔਰ ਉਹਦੇ ਉੱਤੇ ਪਰਚਾ ਦਰਜ ਹੋਵੇ। ਆਹੀ ਮੰਗ ਅਸੀਂ ਕਰਦੇ ਹਾਂ ਨਾ। ਜੇ ਸਰਕਾਰ ਇਮਾਨਦਾਰੀ ਨਾਲ MSP ਤੈਅ ਕਰਦੀ ਹੈ, ਫਿਰ ਉਹਦੇ ਵਿੱਚ ਇੱਕ ਵੱਡਾ ਸਵਾਲ ਹੈ, ਉਹ MSP ਦਾ ਜਿਹੜਾ ਅਕਾਊਂਟ ਫਾਰ ਕਰਨ ਦਾ ਸਾਰਾ ਫਾਰਮੂਲਾ, ਉਹ ਵੀ ਬੜਾ ਇੱਕ ਵੱਡਾ ਸਵਾਲ ਹੈ, ਉਹ ਵੀ ਬੜਾ ਵਾਹੀਆਤ ਉਹਦੇ ਵਿੱਚ ਗੱਲਾਂ ਲਿਖੀਆਂ ਜਿਹੜੀਆਂ ਕਿਸਾਨ ਦੀ ਜ਼ਿੰਮੇਵਾਰੀ ਨਹੀਂ। ਤੋ ਇਹ ਸਾਰਾ ਕੁਝ ਜਿਹੜਾ ਸਰਕਾਰ ਡਾਈਵਰਸੀਫਿਕੇਸ਼ਨ ਤੇ ਪੰਜਾਬ ਵਾਲੇ ਨੇ ਇੱਕ ਨਵਾਂ ਹੀ ਕੰਮ ਕਰਤਾ, ਇੱਕ BCG ਨਾਂ ਦੀ ਕੰਪਨੀ ਨੂੰ ਠੇਕਾ ਦੇ ਦਿੱਤਾ ਡਾਈਵਰਸੀਫਿਕੇਸ਼ਨ ਵਾਸਤੇ, ਜਿਹਦਾ ਕੋਈ ਖੇਤੀ ਨਾਲ ਕੋਈ ਸੰਬੰਧ ਹੀ ਨਹੀਂ, ਉਹਦਾ ਖੇਤੀ ਦਾ ਕੋਈ ਤਜਰਬਾ ਹੀ ਨਹੀਂ। ਕਹਿੰਦੇ ਜੀ ਅਸੀਂ ਟੈਂਡਰ ਫਲੋਟ ਕੀਤੇ, ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਇਹ ਟੈਂਡਰ ਇਹਨਾਂ ਨੇ ਫਲਾਣੇ ਨੂੰ ਦੇਣਾ, ਕਿਸੇ ਨੇ ਟੈਂਡਰ ਭਰਿਆ ਹੀ ਨਹੀਂ। ਤੇ ਉਹੀ ਤਿੰਨ ਵਾਰੀ ਟੈਂਡਰ ਮੰਗੇ, ਇੱਕੋ ਕੰਪਨੀ ਦਾ ਆਇਆ, ਉਹਨੂੰ ਜਿਹਨੂੰ ਕੋਈ ਤਜਰਬਾ ਨਹੀਂ, ਉਹ ਇੰਡਸਟਰੀ 'ਚ ਉਹਨੇ ਕੰਮ ਕੀਤਾ ਹੈ, ਉਹਨੇ ਟ੍ਰੇਡ 'ਚ ਕੰਮ ਕੀਤਾ ਹੈ, ਪਰ ਖੇਤੀ ਦਾ ਅੱਜ ਤੱਕ ਉਹਨੇ ਕੋਈ ਕੰਮ ਡੱਕਾ ਦੂਹਰਾ ਨਹੀਂ ਕੀਤਾ, ਕਿਉਂਕਿ ਉਹ ਇਹਨਾਂ ਦਾ ਚਹੇਤਾ ਹੈ। ਇਸ ਕਰਕੇ 8, 8.5 ਕਰੋੜ ਰੁਪਈਆ ਉਹਨੂੰ ਪੰਜਾਬ ਦਾ ਪੂਜਣ ਲੱਗੇ ਨੇ। ਤੁਸੀਂ ਲੋਕਾਂ ਤੇ ਭਾਰ ਪਾਈ ਜਾ ਰਹੇ ਹੋ, ਆਪਣੇ ਗੁਲਛਰੇ ਉਡਾਈ ਜਾ ਰਹੇ ਹੋ। ਇਹ ਕਿੰਨੀ ਦੇਰ ਚੱਲੇਗਾ? ਇੱਕ ਗੱਲ, BCG ਬਹੁਤ ਵੱਡੀ ਰਿਪੋਰਟ ਛਪੀ ਹੈ, ਤਾਂ ਮੀਡੀਆ ਦੇ ਵਿੱਚ ਆ ਚੁੱਕਾ, ਟ੍ਰਿਬਿਊਨ ਨੇ ਬਹੁਤ ਵੱਡਾ ਇਹਨੂੰ ਥਾਂ ਦਿੱਤੀ। ਔਰ ਅਸੀਂ ਸਮਝਦੇ ਹਾਂ ਵੀ ਡਾਈਵਰਸੀਫਿਕੇਸ਼ਨ ਕੋਈ ਔਖਾ ਕੰਮ ਨਹੀਂ। ਸਰਕਾਰ ਗਰੰਟੀ ਕਰ ਦੇ ਵੀ ਕਿਹੜੀ ਚੀਜ਼ ਉਹ ਖਰੀਦੇਗੀ। ਜਦੋਂ ਕਿਸਾਨ ਨੂੰ ਤਸੱਲੀ ਹੋ ਗਈ ਵੀ ਜਿਹੜੀ ਮੈਂ ਦਾਲ ਪੈਦਾ ਕਰਦਾ, ਮੈਂ ਆਇਲ ਸੀਡ ਪੈਦਾ ਕਰਦਾ, ਉਹ MSP ਤੇ ਵਿਕੇਗਾ, ਆਟੋਮੈਟਿਕਲੀ ਉਧਰ ਸਵਿਚ ਓਵਰ ਕਰ ਦੇਣਗੇ ਕਿਸਾਨ, ਕਿਉਂਕਿ ਸਰਕਾਰ ਖਰੀਦਦੀ ਨਹੀਂ, ਇਸ ਕਰਕੇ ਮਜਬੂਰੀ ਹੈ ਉਹਦੀ। ਉਹ ਫਿਰ ਮਜਬੂਰੀ ਵਸ ਜਿਹੜਾ ਉਹ ਕਣਕ ਝੋਨੇ ਤੇ ਫਸਿਆ ਹੋਇਆ ਹੈ। ਉਹ ਸਾਰੇ ਸਮਝਦੇ ਨੇ, ਇਹਦੇ ਜਿਹੜੇ ਕਮੀਆਂ ਪੇਸ਼ੀਆਂ ਸਾਰੀਆਂ ਉਹਨੂੰ ਪਤਾ ਹੈ, ਪਰ ਉਹ ਸਿਰਫ ਕਿਉਂਕਿ ਦੂਜੀਆਂ ਫਸਲਾਂ ਦੀ ਖਰੀਦ ਕੋਈ ਨਹੀਂ ਹੈ, ਉਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਰਹਿ ਜਾਂਦਾ ਔਰ ਕਣਕ ਝੋਨੇ ਦੇ ਜਾਲ ਵਿੱਚ ਫਸੇ ਆ। ਇਦਾਂ ਡਾਈਵਰਸੀਫਿਕੇਸ਼ਨ ਨਹੀਂ ਹੋਣੀ। ਕਈ ਸਰਕਾਰਾਂ ਆ ਕੇ ਚਲੀ ਗਈਆਂ ਇਹ ਗੱਲ ਕਰਕੇ, ਇਹ ਸਰਕਾਰ ਵੀ ਗੱਲਾਂ ਕਰਕੇ ਚਲੀ ਜਾਊ। ਡਾਈਵਰਸੀਫਿਕੇਸ਼ਨ ਕਰਨੀ ਹੈ ਤਾਂ ਸਾਰੀਆਂ ਚੀਜ਼ਾਂ ਖਰੀਦਣੀਆਂ ਪੈਣਗੀਆਂ। ਇੱਕ DSR ਵਾਲਿਆਂ ਨੂੰ ਕੁਝ ਨਹੀਂ ਦਿੱਤਾ। ਤਾਂ ਜਿਹੜੇ ਨੈਚੁਰਲ ਕਲੈਮਟੀਜ਼ ਨਾਲ ਪਿੱਛੇ ਕਣਕ ਦਾ ਨੁਕਸਾਨ ਹੋਇਆ ਸੀ, ਉਹ ਕਿਸੇ ਨੂੰ, ਗੱਲਾਂ ਹੀ ਨੇ ਸਾਰੀਆਂ, ਤਾਂ ਪ੍ਰੈਕਟੀਕਲੀ ਫੀਲਡ ਵਿੱਚ ਕੁਝ ਨਹੀਂ ਹੋ ਰਿਹਾ। ਤੇ ਦੂਜੀ ਗੱਲ ਜਿਹੜੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਅੱਜ ਸਾਰੇ ਪੰਜਾਬ 'ਚ ਤਰਾਹੀ ਤਰਾਹੀ ਹੋਈ ਪਈ ਹੈ, ਰੋਜ਼ ਕਤਲ ਹੁੰਦੇ ਨੇ, ਰੋਜ਼ ਡਾਕੇ ਵੱਜਦੇ ਨੇ। ਐਦਾਂ ਲੱਗਦਾ ਜਿਵੇਂ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕੋਈ ਦਿਨ ਸੁੱਕਾ ਨਹੀਂ ਜਾਂਦਾ ਜਿੱਦਣ ਵੱਡੇ ਵੱਡੇ ਡਾਕੇ ਨਾ ਪੈਂਦੇ ਹੋਣ। ਲੁਧਿਆਣੇ 'ਚ ਉਹ ਕੈਸ਼ ਦਾ ਡਾਕਾ ਪੈ ਗਿਆ, 8 ਕਰੋੜ 49 ਲੱਖ ਉਹ ਲੈ ਗਏ। ਤੇ ਅੰਮ੍ਰਿਤਸਰ 'ਚ ਇੱਕ ਨੌਜਵਾਨ ਨੂੰ ਉਹਦੇ ਕੋਲੋਂ ਕੈਸ਼ ਖੋਹ ਕੇ ਲੈ ਗਏ। ਇੱਕ ਮੋਗੇ ਦਾ ਸੁਨਿਆਰਾ ਸੀ ਵਿਚਾਰਾ, ਉਹਨੂੰ ਗੋਲੀ ਮਾਰ ਕੇ ਮਾਰ ਗਏ। ਤਾਂ ਇਹ ਰੋਜ਼ ਕਿੰਨੀ, ਸਰਕਾਰ ਕਿੱਥੇ ਹੈ?
ਲੋਕਾਂ ਦੀ ਸਿਕਿਉਰਿਟੀ, ਆਪਣੀ ਸਿਕਿਉਰਿਟੀ ਦਾ ਤਾਂ ਪ੍ਰਬੰਧ ਕੀਤਾ, ਸਰਕਾਰ ਕਿੱਥੇ ਹੈ ਫਿਰ? ਲੋਕੀ ਮਾਯੂਸ ਨੇ ਪੰਜਾਬ ਦੇ ਲੋਕ। ਔਰ ਅਫਸੋਸ ਇਹ ਹੈ ਵੀ ਪੋਲੀਟੀਕਲ ਲੀਡਰਸ਼ਿਪ ਨੂੰ ਲੋਕਾਂ ਦੀ ਚਿੰਤਾ ਨਹੀਂ, ਆਪਣੀ ਕੁਰਸੀ ਦੀ ਚਿੰਤਾ ਹੈ। ਲੋਕਾਂ ਨੂੰ ਮੂਰਖ ਸਮਝਣ ਲੱਗ ਪਏ। ਇਸ ਕਰਕੇ ਦਿਨ ਬ ਦਿਨ ਮਾਹੌਲ ਵਿਗੜ ਰਿਹਾ ਹੈ। ਕਿਸਾਨ ਹੈ, ਉਹਦੇ ਕੋਲ ਅੰਦੋਲਨ ਕਰਨ ਤੋਂ ਸਿਵਾ ਹੁਣ ਕੋਈ ਰਸਤਾ ਨਹੀਂ ਬਚਿਆ। ਹਰਿਆਣੇ 'ਚ ਐਮਐਸਪੀ ਤੇ ਹੀ ਰੌਲਾ ਪਿਆ ਨਾ, ਤੇ ਜਦੋਂ ਕੱਲ੍ਹ ਉੱਥੇ ਇਕੱਠ ਹੋਇਆ, ਉੱਥੇ ਫਿਰ ਉੱਥੇ ਧਰਨੇ ਤੇ ਬੈਠਣਾ ਪੈ ਗਿਆ ਉਹਨਾਂ ਨੂੰ। ਤੇ ਅਸੀਂ ਵੀ ਉੱਥੇ ਸੀ। ਅਸੀਂ ਅੱਜ ਜਿਹੜਾ ਸਾਰੇ ਪੰਜਾਬ ਵਿੱਚ ਦੇਣੇ ਸੀ ਮੈਮੋਰੰਡਮ ਸਾਰੇ, ਅੱਜ ਮੇਰੇ ਖਿਆਲ ਕੋਈ ਤਹਿਸੀਲ ਨਹੀਂ ਬਚੀ ਹੋਣੀ ਜਿੱਥੇ ਸਾਡੇ ਵਰਕਰਾਂ ਨੇ ਅੱਜ ਇਕੱਠੇ ਹੋ ਕੇ ਮੈਮੋਰੰਡਮ ਨਹੀਂ ਦਿੱਤੇ, ਤੇ ਉਹਦੇ ਲਈ ਇੱਥੇ ਆਉਣਾ ਪਿਆ। ਮੈਂ ਸਰਕਾਰ ਦੇ ਵਤੀਰੇ ਦੀ ਸਖਤ ਨਿੰਦਾ ਕਰਦਾ। ਸਰਕਾਰ ਨੂੰ ਚਾਹੀਦਾ ਹੈ ਮੇਜ਼ ਤੇ ਬੈਠ ਕੇ ਲੋਕਾਂ ਦੇ ਮਸਲੇ ਹੱਲ ਕਰੇ। ਇਹ ਇਹਨਾਂ ਦੀਆਂ ਕੁਰਸੀਆਂ ਜੱਦੀ ਪੁਸ਼ਤੀ ਨਹੀਂ, ਔਰ ਜਿਸ ਪਾਸੇ ਨੂੰ ਦੇਸ਼ ਨੂੰ ਤੋਰੀ ਜਾ ਰਹੇ ਨੇ, ਇਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਇਹ ਠੀਕ ਨਹੀਂ। ਲੋਕਾਂ ਦੀ ਕੀਮਤ ਉਹਨਾਂ ਨੂੰ ਸਮਝਣੀ ਚਾਹੀਦੀ ਹੈ। ਇਹ ਜੇ ਡੈਮੋਕ੍ਰੇਸੀ ਹੈ ਤਾਂ ਡੈਮੋਕ੍ਰੇਸੀ 'ਚ ਲੋਕ ਵੱਡੇ ਹੁੰਦੇ ਨੇ, ਜਿਹੜੇ ਪੋਲੀਟੀਕਲ ਲੀਡਰ ਨੇ ਇਹ ਵੱਡੇ ਨਹੀਂ।